ਬੜਾ ਔਕਾ ਸਮਾਸੀ ਬੜੀਆਂ ਵੱਡੀਆਂ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਰਚੀਆਂ ਗਈਆਂ ਬਹੁਤ ਚਾਲਾਂ ਚੱਲੀਆਂ ਗਈਆਂ ਕਈ ਤਰ੍ਹਾਂ ਦੀਆਂ ਬਗਾਵਤਾਂ ਖੜੀਆਂ ਕਰਨ ਦੀਆਂ ਕੋਸ਼ਿਸ਼ ਕੀਤੀਆਂ ਗਈਆਂ ਏਜੰਸੀਆਂ ਦਾ ਜੋਰ ਲੱਗਿਆ ਕੇਂਦਰ ਸਰਕਾਰਾਂ ਦਾ ਜੋਰ ਲੱਗਿਆ ਸੋ ਅੱਜ ਵਰਕਿੰਗ ਕਮੇਟੀ ਨੇ 12 ਅਪ੍ਰੈਲ ਨੂੰ 1 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡਿਟ ਦਾ ਫੈਸਲਾ ਉਹ ਕਰ ਦਿੱਤਾ ਜਿਹੜੀ ਪੰਜਾਬ ਦੇ ਵਿੱਚ ਚਿੰਤਾਜਨਕ ਹਾਲਾਤ ਪੈਦਾ ਹੋਇਆ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਇੰਨੀ ਨਾਜ਼ੁਕ ਹੋ ਚੁੱਕੀ ਆ ਔਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਕਹਿ ਸਕਦਾ ਕਿ ਲਾਂਬੂ ਲਾਉਣ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲਗਾਤਾਰ ਲੱਗਿਆ ਜਿਹੜਾ ਅਸ਼ਲੀ ਮਨੋਰੰਜਨ ਕਾਲੀਆ ਜੀ ਦੇ ਗ੍ਰੈਵ ਵਿਖੇ ਜਿਹੜੇ ਬੀਜੇਪੀ ਦੇ ਸਾਬਕਾ ਪ੍ਰਧਾਨ ਵੀ ਆ ਸਾਬਕਾ ਕੈਬਨਟ ਮੰਤਰੀ ਵੀ ਆ ਔਰ ਸੀਨੀਅਰ ਲੀਡਰ ਨੇ ਬੀਜੇਪੀ ਦੇ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਐਡਾ ਵੱਡਾ ਬਲਾਸਟ ਰਾਤੀ ਹੋਇਆ ਇਸ ਸਮਝਦਿਆਂ ਕਿ ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਆ ਉਹ ਜਿਹੜੀ ਆ ਖਤਮ ਹੋ ਚੁੱਕੀ ਜਿਹੜਾ ਵਕਫ ਬੋਰਡ ਦੇ ਵਿੱਚ ਸੋਧਾਂ ਕੀਤੀਆਂ ਵਕਫ ਐਕਟ ਦੇ ਵਿੱਚ ਉਹਦੀ ਵੀ ਫਿਰ ਭਰਪੂਰ ਨਿਖੇਧੀ ਕੀਤੀ ਗਈ ਆ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ ਕਿ ਜਿਹੜਾ ਅੱਜ ਅਸੀਂ ਮਤਾ ਪਾਸ ਕੀਤਾ ਜਿਹੜਾ ਸੱਚ ਤੌਰ ਤੇ ਵਰਕਿੰਗ ਕਮੇਟੀ ਬਣਾਉ ਜਿਹੜੀ ਵਰਕਿੰਗ ਕਮੇਟੀ ਪਿਛਲੇ 5 ਸਾਲ ਤੋਂ ਲਗਾਤਾਰ 14 ਦਸੰਬਰ 2019 ਨੂੰ ਪਿਛਲੀ ਸਾਡਾ ਡੈਲੀਕੇਟ ਸੈਸ਼ਨ ਹੋਇਆ ਸੀ ਜਿਹਦੇ ਵਿੱਚ ਪ੍ਰਧਾਨ ਸਾਹਿਬ ਤੇ ਬਾਕੀ ਵਰਕਿੰਗ ਕਮੇਟੀ ਦੀ ਚੋਣ ਹੋਈ ਸੀ ਅੱਜ ਉਸ ਵਰਕਿੰਗ ਕਮੇਟੀ ਦੀ ਲਾਸਟ ਮੀਟਿੰਗ ਸੀ ਪ੍ਰਧਾਨਗੀ ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੁੰਦਰ ਸਾਹਿਬ ਨੇ ਕੀਤੀ ਹੈ ਔਰ ਸਾਰੇ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਵੀ ਸੀਨੀਅਰ ਤੇ ਬਾਕੀ ਵਰਕਿੰਗ ਕਮੇਟੀ ਦੇ ਮੈਂਬਰ ਵਿਸ਼ੇਸ਼ ਕਰਕੇ ਬਿਪਾਰ ਸਿਮਰਤ ਕੌਰ ਬਾਦਲਵੀ ਜਿਹੜੇ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਸਭ ਤੋਂ ਪਹਿਲਾਂ ਤੇ ਅਸੀਂ ਸਮੁੱਚੇ ਪੰਜਾਬੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਵੱਡਾ ਸਹਿਯੋਗ ਜਿਹੜਾ ਇਹਨਾਂ 5 ਸਾਲਾਂ ਦੇ ਵਿੱਚ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ ਅਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਤੇ ਵਰਕਰ ਸਹਿਬਾਨ ਦਾ ਮੈਂ ਧੰਨਵਾਦ ਕਰਦਾ ਕਿ ਇੱਕ ਥੋੜੇ ਸੀਮਤ ਸਮੇਂ ਦੇ ਵਿੱਚ ਤਿੰਨ ਰਾਤ ਮਿਹਨਤ ਕਰਕੇ ਜਿਹੜਾ ਵੱਡਾ ਕਾਰਜ ਭਰਤੀ ਦਾ ਉਡੀਕਿਆ ਗਿਆ ਸੀ ਉਹਨੂੰ ਬਹੁਤ ਹੀ ਸਜੇ ਤਰੀਕੇ ਦੇ ਨਾਲ ਸਿਰੇ ਚੜਿਆ 27 ਲੱਖ ਤੋਂ ਵੀ ਭਰਤੀ ਕਰਾਸ ਕਰ ਗਈ ਇਹ ਵਰਕਰਾਂ ਤੇ ਆਗੂਆਂ ਦੀ ਮਿਹਨਤ ਤੋਂ ਬਿਨਾ ਜਿਹੜਾ ਇਹ ਕਾਰਜ ਨਹੀਂ ਸੀ ਹੋ ਸਕਦਾ ਇਸ ਕਰਕੇ ਸਾਰੇ ਜਿਨ੍ਹਾਂ ਨੇ ਇਹਦੇ ਵਿੱਚ ਰੋਲ ਪਲੇ ਕੀਤਾ ਕਾਮਯਾਬ ਕਰਨ ਵਾਸਤੇ ਜਿਨ੍ਹਾਂ ਵੀਰਾਂ ਨੇ ਸਹਿਯੋਗ ਦਿੱਤਾ ਸਾਰਿਆਂ ਦਾ ਮੈਂ ਇਹਦੇ ਵਾਸਤੇ ਪਹਿ ਦਿਲ ਤੋਂ ਵਰਕਿੰਗ ਕਮੇਟੀ ਨੇ ਅੱਜ ਧੰਨਵਾਦ ਕੀਤਾ। ਔਰ ਜਿੱਥੇ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕੀਤਾ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਹੁਤ ਲੰਬਾ ਸਮਾਂ ਇਸ ਪੀਰੀਅਡ ਦੇ ਦੌਰਾਨ ਵੀ ਪਾਰਟੀ ਦੀ ਅਗਵਾਈ ਕੀਤੀ ਹੈ। ਔਰ ਬਹੁਤ ਉਹਨਾਂ ਨੇ ਵੀ ਮਿਹਨਤ ਕੀਤੀ। ਔਰ ਉਹਨਾਂ ਦੇ ਅਸਤੀਫੇ ਤੋਂ ਬਾਅਦ ਉਚੇਚੇ ਤੌਰ ਤੇ ਸਰਦਾਰ ਬਰਵਿੰਦਰ ਸਿੰਘ ਜੀ ਭੁੰਦਰ ਸਾਹਿਬ ਕਿਉਂਕਿ ਬੜਾ ਔਕਾ ਸਮਾਂ ਸੀ ਬੜੀਆਂ ਵੱਡੀਆਂ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਰਚੀਆਂ ਗਈਆਂ। ਬਹੁਤ ਚਾਲਾਂ ਚੱਲੀਆਂ ਗਈਆਂ ਕਈ ਤਰ੍ਹਾਂ ਦੀਆਂ ਬਗਾਵਤਾਂ ਖੜੀਆਂ ਕਰਨ ਦੀਆਂ ਕੋਸ਼ਿਸ਼ ਕੀਤੀਆਂ ਗਈਆਂ ਏਜੰਸੀਆਂ ਦਾ ਜੋਰ ਲੱਗਿਆ ਕੇਂਦਰ ਸਰਕਾਰਾਂ ਦਾ ਜੋਰ ਲੱਗਿਆ ਪਰ ਇਹ ਸੌਕੇ ਸਮੇਂ ਜਿਹੜੇ ਸਰਦਾਰ ਪ੍ਰਿੰਦਰ ਸਿੰਘ ਜੀ ਭੁੰਦਰ ਸਾਹਿਬ ਨੇ بطور ਕਾਰਜਕਾਰੀ ਪ੍ਰਧਾਨ ਔਰ ਉਹਦੇ ਨਾਲ ਪਾਰਲੀਮੈਂਟਰੀ ਬੋਰਡ ਨੇ ਜਿਹੜੀ ਸੇਵਾ ਕੀਤੀ ਹੈ ਉਹਦੇ ਵਾਸਤੇ ਵੀ ਅੱਜ ਬੱਤਾ ਪਾਸ ਕਰਕੇ ਭੁੰਦਰ ਸਾਹਿਬ ਦਾ ਵੀ ਤੇ ਸਾਰੇ ਸਾਥੀਆਂ ਦਾ ਉਹਨਾਂ ਦੀ ਜਿਹੜੀ ਕਾਰਜਸ਼ੈਲੀ ਹੈ ਉਹਦੀ ਵੀ ਸੰਲਗਾ ਜਿਹੜੀ ਹੈ ਉਹ ਕੀਤੀ ਗਈ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਹੈ ਉਹਨੇ ਪ੍ਰਵਾਨਗੀ ਦੇਣੀ ਹੁੰਦੀ ਹੈ ਜਿਹੜੀ ਸਾਰੀ ਸਾਡੇ ਜਿਲ੍ਹਾ ਡੈਡੀਕੇਟਾਂ ਦੀ ਜਿਹੜੀ ਜਿਲ੍ਹਾ ਅਬਜ਼ਰਵਰ ਸਾਹਿਬਾਨ ਨੇ ਜਾ ਕੇ ਆਪਣੀ ਨਿਗਰਾਨੀ ਹੇਠ ਤੇ ਚੋਣਾ ਕਰਵਾਈਆਂ ਨੇ ਜਿਹੜਾ ਡੈਲੀਗੇਟ ਸਾਹਿਬਾਨ ਦੀਆਂ ਤੇ ਸੂਬਾ ਡੈਡੀਕਟ ਸਾਹਿਬਾਨ ਦੀਆਂ ਉਹ ਸਾਰੀ ਪ੍ਰੋਸੈਸ ਬੜੇ ਨਿਰਪੱਖ ਤਰੀਕੇ ਦੇ ਨਾਲ ਔਰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਬਿਨਾ ਕਿਸੇ ਭੇਦਭਾਵ ਦੇ ਸਾਰੀ ਜਿਹੜੀ ਸੰਪੂਰਨ ਹੋਈ ਆ ਉਹਦੇ ਵਾਸਤੇ ਸਾਰੇ ਜਿਲ੍ਹਾ ਜਥੇਬੰਦੀ ਜਾਂਦਾ ਵੀ ਸਾਰੇ ਅਬਜ਼ਰਵਰ ਸਹਿਬਾਨ ਦਾ ਵੀ तहे ਦਿਲ ਤੋਂ ਧੰਨਵਾਦ ਆ ਉਹ ਸਾਰੀ ਜਿਹੜੀ ਪ੍ਰਕਿਰਿਆ ਉਹਨੂੰ ਅੱਜ ਪ੍ਰਵਾਨਗੀ ਜਿਹੜੀ ਆ ਉਹ ਵਰਕਿੰਗ ਕਮੇਟੀ ਨੇ ਦਿੱਤੀ ਆ ਔਰ ਹੁਣ ਜਿਹੜਾ ਅਗਲਾ ਸੱਡਾ ਜਿਹੜਾ ਜਨਰਲ ਡੈਡੀਕੇਟ ਸੈਸ਼ਨ ਹੈ ਜਿਹਨੂੰ ਆਮ ਇਜਲਾਸ ਕਹਿੰਦੇ ਆ ਜਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਹੈ ਉਧੇਦਾਰਾਂ ਦੀ ਚੋਣ ਹੁੰਦੀ ਹੈ ਵਰਕਿੰਗ ਕਮੇਟੀ ਵੀ ਉਹਦੇ ਵਿੱਚ ਚੁਣੀ ਜਾਂਦੀ ਹੈ ਉਹਦੀਆਂ ਤਰੀਕਾਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ ਸੋ ਅੱਜ ਵਰਕਿੰਗ ਕਮੇਟੀ ਨੇ 12 ਅਪ੍ਰੈਲ ਨੂੰ 1 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ ਔਰ ਇਹ ਜਿਹੜੀ ਚੋਣ ਹੈ ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਬਲਾਕ ਹੈ ਉਹਦੇ ਵਿੱਚ ਸਦਾ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉੱਥੇ ਇਹ ਚੋਣ ਹੁੰਦੀ ਹੈ ਸੋ 12 ਅਪ੍ਰੈਲ ਨੂੰ 11 ਵਜੇ ਜਿਹੜਾ ਜਨਰਲ ਡੈਡੀਕੇਟਰ ਸਵੇਰ ਡੈਡੀਕੇਸ਼ਨ ਦਾ ਜਨਰਲ ਅਜਲਾਸ ਹੈ ਜਿਹੜਾ ਉਹ ਸਵੇਰੇ 11 ਵਜੇ ਜਿਹੜਾ ਹੈਗਾ ਉੱਥੇ ਹੋਏਗਾ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਆ ਜਿਹੜੇ ਮਤੇ ਉਸ ਹਾਊਸ ਦੇ ਵਿੱਚ ਜਨਰਲ ਅਜਲਾਸ ਦੇ ਵਿੱਚ ਰੱਖੇ ਜਾਣੇ ਆ। ਉਹਨਾਂ ਨੂੰ ਵੀ ਪ੍ਰਵਾਨਗੀ ਦਿੱਤੀ ਆ ਉਹ ਮਤੇ ਉੱਥੇ ਪੇਸ਼ ਕੀਤੇ ਜਾਣਗੇ। ਜਿਹਦਾ ਸਬੰਧ ਪੰਜਾਬ ਦੀ ਰਾਜਨੀਤੀ ਨਾਲ ਦੇਸ਼ ਦੀ ਰਾਜਨੀਤੀ ਨਾਲ ਘਟ ਗਿਣਤੀਆਂ ਦੇ ਹੱਕਾਂ ਦੇ ਨਾਲ ਔਰ ਸਾਰੇ ਜਿਹੜਾ ਸਾਡਾ ਫੈਡਰਲ ਇਸ਼ੂ ਆ ਇਹ ਸਾਰੀਆਂ ਤੀਜਾਂ ਦੇ ਉੱਤੇ ਵਿਸਤਾਰ ਦੇ ਵਿੱਚ ਉਹ ਮਤੇ ਜਿਹੜੇ ਉਸ ਦਿਨ ਉੱਤੇ ਪੜੇ ਜਾਣਗੇ ਜਿਹੜੇ ਅੱਜ ਜਿਹੜੇ ਸਾਰੇ ਮਤੇ ਉਹ ਵਰਕਿੰਗ ਕਮੇਟੀ ਦੇ ਵਿੱਚ ਉਚਾਰੇ ਗਏ ਇਸ ਤੋਂ ਇਲਾਵਾ ਜਿਨ੍ਹਾਂ ਕੁਝ ਪਾਰਟੀ ਦੇ ਸੰਵਧਾਨ ਦੇ ਵਿੱਚ ਨਿਕਲ-ਨਿਕਿਆ ਸੋਧਾ ਹੁੰਦੀਆਂ ਉਹ ਵੀ ਮਤਾ ਉੱਤੇ ਉਸ ਵੇਲੇ ਰੱਖਿਆ ਜਾਏਗਾ ਇੱਕ ਜਿਹੜੀ ਮੁੱਖ ਤੌਰ ਤੇ ਅੱਜ ਦੀ ਵਰਕਿੰਗ ਕਮੇਟੀ ਨੇ ਜਿਹੜੀ ਪੰਜਾਬ ਦੇ ਵਿੱਚ ਚਿੰਤਾਜਨਕ ਹਾਲਾਤ ਪੈਦਾ ਹੋਇਆ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਇੰਨੀ ਨਾਜ਼ੁਕ ਹੋ ਚੁੱਕੀ ਹੈ ਔਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਕਹਿ ਸਕਦਾ ਕਿ ਲਾਭੂ ਲਾਉਣ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲਗਾਤਾਰ ਲੱਗੀਆਂ ਕਿਉਂਕਿ ਬਲਾਸਟ ਇੱਕ ਨਹੀਂ ਹੋਇਆ ਪਹਿਲਾ ਪੁਲਿਸ ਸਟੇਸ਼ਨਾਂ ਤੇ ਹੋਏ ਆਈਜੀ ਹੈਡਕੁਆਟਰ ਦੇ ਜਿਹੜਾ ਇੰਟੈਲੀਜੈਂਸ ਤੇ ਹੈਡਕੁਆਟਰ ਤੇ ਹੋਇਆ ਉਸ ਤੋਂ ਬਾਅਦ ਠਾਕਰ ਦੁਆਰਾ ਮੰਦਰ ਦੇ ਵਿੱਚ ਸ੍ਰੀ ਅਮਰਸਰ ਸਾਹਿਬ ਦੇ ਵਿੱਚ ਹੋਇਆ ਆ ਹੁਣ ਜਿਹੜੀ ਨਹਿਰ ਵਢੀ ਇਹਦੇ ਕੋਲ ਹਰਿਆਣੇ ਦੇ ਵਿੱਚ ਨਾਲ ਲੱਗਦਾ ਨਹਿਰ ਦੇ ਕੋਲ ਸਮਾਣੇ ਦੇ ਕੋਲ ਹਰਿਆਣੇ ਵਾਲੇ ਪਾਸੇ ਉੱਥੇ ਵੀ ਬਲਾਸਟ ਹੋਇਆ ਜਲੰਧਰ ਦੇ ਵਿੱਚ ਥੋੜੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਐਕਟੀਵਿਸਟ ਤੇ ਜਿਹੜਾ ਘਰ ਦੇ ਕੋਲ ਬਲਾਸਟ ਹੋਇਆ ਸੀ ਤੇ ਜਿਹੜਾ ਰਾਤ ਨੂੰ ਜਿਹੜਾ ਸ਼੍ਰੀ ਮਨਰंजन ਕਾਲੀਆ ਜੀ ਦੇ ਗ੍ਰੈਵ ਵਿਖੇ ਜਿਹੜੇ ਬੀਜੇਪੀ ਦੇ ਸਾਬਕਾ ਪ੍ਰਧਾਨ ਵੀ ਆ ਸਾਬਕਾ ਕੈਬਨਟ ਮੰਤਰੀ ਵੀ ਆ ਔਰ ਸੀਨੀਅਰ ਲੀਡਰ ਨੇ ਬੀਜੇਪੀ ਦੇ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਐਡਾ ਵੱਡਾ ਬਲਾਸਟ ਰਾਤੀ ਹੋਇਆ ਇਸ ਸਮਝਦਿਆਂ ਕਿ ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਆ ਉਹ ਜਿਹੜੀ ਆ ਖਤਮ ਹੋ ਚੁੱਕੀ ਆ ਔਰ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ ਕਿ ਜਿਹੜਾ ਅੱਜ ਅਸੀਂ ਮਤਾ ਪਾਸ ਕੀਤਾ ਜਿਹੜਾ ਸੱਚੇ ਤੌਰ ਤੇ ਬਲਕਿ ਕਮੇਟੀ ਵੱਲੋਂ ਔਰ ਉਹਨਾਂ ਨੂੰ ਤੁਰੰਤ ਸਿਫਾ ਦੇ ਦੇਣਾ ਚਾਹੀਦਾ ਕਿਉਂਕਿ ਇਸ ਤੋਂ ਬੱਦਰ ਹਾਲਤ ਹੋਣ ਕਿਤੇ ਕਤਲ ਲੁੱਟਾ ਖੋਹ ਡਾਕੇ ਇਹ ਤਾਂ ਰੋਜ਼ ਦਾ ਕੰਮ ਹੋ ਗਿਆ ਇੰਡਸਟਰੀ ਇੱਥੋਂ ਭੱਜਦੀ ਹੈ ਜਿਹੜੇ ਆ ਫਰੌਤੀਆਂ ਲੋਕੀ ਪਰਦੇਨਾ ਦੇਖ ਕੇ ਆਪਣੀਆਂ ਜਾਨਾਂ ਬਚਾ ਰਿਆ ਪਰ ਨਾ ਸੁਭੇਦੀ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਔਰ ਨਾ ਹੀ ਕੇਂਦਰ ਸਰਕਾਰ ਜਿਹੜੀ ਇਸ ਬਾਰਡਰ ਸਟੇਟ ਦੀ ਇੰਨੀ ਜਿਹੜੀ ਚਿੰਤਾ ਚਨ ਕਰਦ ਤਾ ਨਾ ਕੇਂਦਰ ਸਰਕਾਰ ਹੀ ਇਸ ਗੱਲ ਨੂੰ ਦੇਖ ਪਾਰੀ ਹੈ ਕਿਉਂਕਿ ਡਾਕਟਰ ਬੀ ਆਰ ਉਮੇਦਕਰ ਸਾਹਿਬ ਦੇ ਬੁੱਤ ਨੂੰ ਜਿਹੜੀ ਆ ਉਹਦੇ ਤੇ ਵਾਰ-ਵਾਰ ਹਮਲੇ ਕਰਨੇ ਉਹਨਾਂ ਨੂੰ ਜਿਹੜਾ અપਮਾਨਿਤ ਕਰਨ ਦੀ ਉਹਨਾਂ ਦੇ ਸਟੈਚੂ ਨੂੰ ਕੋਸ਼ਿਸ਼ ਕਰਨੀ ਇਹ ਕੋਈ ਛੋਟੀਆਂ ਨਹੀਂ ਇਹ ਵੱਡੀਆਂ ਸਾਜ਼ਿਸ਼ਾਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਡਿਸਟਰਬ ਜੜਾ ਉਹ ਕਿਸ ਤਰ੍ਹਾਂ ਕੀਤਾ ਜਾ ਪਰ ਜੋ ਸਰਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਜੋ ਸਰਕਾਰਾਂ ਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਹੈ ਉਹ ਕਿਤੇ ਨਜ਼ਰ ਨਹੀਂ ਆਉਂਦੀ ਉਹ ਰਾਜਸੀ ਚਰਨਾਚਲਨ ਤੇ ਕੋਈ ਲੱਗਿਆ ਹੋਇਆ ਕੋਈ ਹੋਰ ਸਾਜਸ਼ਾ ਰਚਨ ਤੇ ਲੱਗਿਆ ਹੋਇਆ ਤੇ ਪੰਜਾਬ ਦੇ ਲੋਕੀ ਇਸ ਵੇਲੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਜਾਈਏ ਬਹੁਤ ਤਤਸਯੋਗ ਹਲਾਤਾਂ ਤੋਂ ਨਿਕਲ ਰਿਹਾ ਇਸ ਕਰਕੇ ਅੱਜ ਦੀ ਵਰਕਿੰਗ ਕਮੇਟੀ ਨੇ ਇਹ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ ਗਿਆ ਉਹਨਾਂ ਨੂੰ ਅਸਤੀਫਾ ਦੇ ਕੇ ਤੇ ਪਾਸੇ ਜਿਹੜਾ ਉਹ ਹੋ ਜਾਣਾ ਚਾਹੀਦਾ ਇਸੇ ਤਰ੍ਹਾਂ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਿਹੜਾ ਵਕਫ ਬੋਰਡ ਦੇ ਵਿੱਚ ਸੋਧਾਂ ਕੀਤੀਆਂ ਵਕਫ ਐਕਟ ਦੇ ਵਿੱਚ ਉਹਦੀ ਵੀ ਫਿਰ ਭਰਪੂਰ ਨਖੇਦੀ ਕੀਤੀ ਗਈ ਆ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀ ਪਹਿਲਾ ਸਿੱਖਾਂ ਦੇ ਜਿਹੜੀਆਂ ਇੰਸਟੀਚੂਸ਼ਨਸ ਐ ਤਖਤ ਸਬੰਨਾ ਉਹਨਾਂ ਦੇ ਵਿੱਚ ਛੇੜਛਾੜ ਵੱਡੇ ਪੱਧਰ ਤੇ ਹੋਈ ਆ ਔਰ ਹੁਣ ਵਕਫ ਬੋਰਡ ਦੇ ਵਿੱਚ ਵੀ ਜਿਸ ਤਰੀਕੇ ਸਰਕਾਰੀ ਦਖਲਅੰਦਾਜ਼ੀ ਦੇ ਰਾਹ ਬਣਾਏ ਗਏ ਆ ਇਹ ਅਸੀਂ ਸਮਝਦੇ ਆ ਕਿ ਜਿਹੜਾ ਘੱਟ ਗਿਣਤੀਆਂ ਦੇ ਹੱਕਾਂ ਦੇ ਉੱਤੇ ਬਹੁਤ ਵੱਡਾ ਹਮਲਾ ਇਹ ਕੇਂਦਰ ਸਰਕਾਰ ਪੋਲਰਾਈਜੇਸ਼ਨ ਕਰਕੇ ਜਿਹੜੀ ਆ ਲੋਕਾਂ ਨੂੰ ਜਿਹੜੀ ਹੈਗੀ ਆ ਵੋਟਾ ਹਾਸਲ ਕਰਨਾ ਚਾਹੁੰਦੀ ਆ ਇਹਦਾ ਅੱਜ ਦੀ ਵਰਕਿੰਗ ਕਮੇਟੀ ਦੇ ਵਿੱਚ ਅਸੀਂ ਡਟ ਕੇ ਜਿਹੜਾ ਇਹ ਫੇਰ ਵਿਰੋਧ ਕੀਤਾ ਗਿਆ ਔਰ ਇੱਕ ਜਿਹੜਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਵੱਡਾ ਡਰਾਮਾ ਚੱਲ ਰਿਹਾ ਇੱਕ ਤਾਂ ਇਹ ਹੈ ਕਿ ਸੰਵਧਾਨਿਕ ਮਸ਼ੀਨਰੀ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ ਜਿਹੜੀ ਇੱਕ ਕਨਸਟੀਟਿਊਸ਼ਨਲ ਡਿਊਟੀ ਹੁੰਦੀ ਮਰਿਆਦਾ ਹੁੰਦੀ ਹੈ ਉਹ ਵਾਇਓਲੇਟ ਹੋ ਰਹੀ ਹੈ ਕਿਉਂਕਿ ਉਹ ਲੋਕਾਂ ਦੀ ਐਕਸੈਸ ਸਰਕਾਰੀ ਰਿਕਾਰਡ ਤੱਕ ਹੋ ਗਈ ਹੈ ਔਰ ਫੈਸਲੇ ਤੱਕ ਹੋ ਗਈ ਹੈ ਜਿਨ੍ਹਾਂ ਨੂੰ ਸੰਵਧਾਨਿਕ ਕਿਤੇ ਵੀ ਕੋਈ ਹੱਕ ਨਹੀਂ ਦਿੱਤਾ ਕਿ ਉਹ ਆ ਕੇ ਸਾਡੀ ਚੁਣੀ ਹੋਈ ਸਰਕਾਰ ਦੀ ਥਾਂ ਦਲਨ ਔਰ ਲੋਕਵੀਓ ਨੇ ਜਿਨ੍ਹਾਂ ਦੇ ਉੱਤੇ ਵੱਡੇ ਸਕੈਂਡਲ ਹਨ ਜਿਹੜੇ ਸੈਕੰਡਿਕ ਕਰੋਨਾ ਦੇ ਗਵਨ ਦੇ ਕੇਸ ਨੇ ਜਿਹੜੇ ਲੰਬਾ ਸਭਾ ਜਿਹਨਾਂ ਦੇ ਵਿੱਚੋਂ ਆਏ ਆ ਔਰ ਹੈਰਾਨੀ ਹੈ ਕਿ ਅੱਜ ਉਹ ਆ ਕੇ ਪੰਜਾਬ ਦੀ ਪੂਰੀ ਸਰਕਾਰ ਚਲਾ ਰਿਹਾ ਔਰ ਨਹੀਂ ਪੱਥਰਾਂ ਦੇ ਉੱਤੇ ਜਿਹੜਾ ਕਿ ਕਿਸੇ ਵੀ ਤਰੀਕੇ ਸਵਿਧਾਨਕ ਨਹੀਂ ਹੈ ਮੈਂ ਕੱਲ ਸੋਸ਼ਲ ਮੀਡੀਆ ਤੇ ਵਿੱਚ ਜਿਹੜੇ ਨਹੀਂ ਪੱਥਰ ਰੱਖੇ ਆ ਭਗਵੰਤ ਮਾਨ ਜੀ ਨੇ ਮੈਂ ਦੇਖ ਕੇ ਹੈਰਾਨ ਸੀ ਕਿ ਉਹਨਾਂ ਦਾ ਚੁਣਿਆ ਹੋਇਆ ਪਾਰਲੀਮੈਂਟ ਦਾ ਮੈਂਬਰ ਉੱਥੇ ਖੜਾ ਜਿਹਨੂੰ ਲੋਕਾਂ ਨੇ ਜਿਤਾਇਆ ਉਹਨਾਂ ਦੀ ਆਪਣੀ ਪਾਰਟੀ ਦਾ ਜਿਹੜਾ ਮਰਵਿੰਦਰ ਸਿੰਘ ਕੰਗ ਨਵਾਂ ਸ਼ਹਿਰ ਤੋਂ ਅਨੰਦਪੁਰ ਸਾਹਿਬ ਹਲਕੇ ਤੋਂ ਐਮਐਲਏ ਆ ਉਹਦਾ ਉੱਥੇ ਨਹੀਂ ਪੱਥਰ ਦੇ ਉੱਤੇ ਕਿਤੇ ਨਾ ਨਹੀਂ ਜਿਹੜਾ ਨਵਾਂ ਸ਼ਹਿਰ ਦੇ ਵਿੱਚੋਂ ਐਮਐਲਏ ਚੁਣਿਆ ਪਾਵੇ ਕਿਸੇ ਪਾਰਟੀ ਦਾ ਹੋਵੇ ਉਹਦਾ ਉਹਦੀ ਸੰਵਿਧਾਨਕ ਹੱਕ ਬਣਦਾ ਉਹਦਾ ਉੱਥੇ ਕਿਸੇ ਤਰ੍ਹਾਂ ਦਾ ਨਾਂ ਨਹੀਂ ਜਿਹੜਾ ਉਹ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਉਹਦਾ ਸਕੂਲ ਆ ਉਹਦਾ ਉੱਥੇ ਕਿਤੇ ਵੀ ਨਾਂ ਨਹੀਂ ਜਿਹੜਾ ਉਸ ਪਿੰਡ ਦਾ ਲੋਕਾਂ ਨੇ ਸਰਪੰਚ ਚੁਣਿਆ ਉਹਦਾ ਉਸ ਨਹੀਂ ਪੱਥਰ ਦੇ ਉੱਤੇ ਕਿਤੇ ਕੋਈ ਜ਼ਿਕਰ ਨਹੀਂ ਆ ਤੇ ਜ਼ਿਕਰ ਕਿਦਾ ਮੁੰਨੀਸ ਸੋਧਿਆ ਦਾ ਹੁਣ ਦੱਸੋ ਕਿੰਨੇ ਹੱਕ ਦਿੱਤਾ ਇਹ ਸੰਵਧਾਨਕ ਤੌਰ ਦੇ ਉੱਤੇ ਮੁੰਨੀਸ ਸੋਧਿਏ ਨੂੰ ਭਈ ਤੁਸੀਂ ਸਾਡੇ ਸਰਪੰਚਾਂ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਐਮਲਾਂ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਪਾਰਲੀਮੈਂਟ ਦੇ ਮੈਂਬਰਾਂ ਦੀ ਇੱਜ਼ਤ ਰੋਲ ਦਿਓ ਭਾਵੇਂ ਉਹ ਪਾਰਲੀਮੈਂਟ ਮੈਂਬਰ ਉਹਨਾਂ ਦੀ ਪਾਰਟੀ ਦਾ ਲੇਕਿਨ ਮੇਰੀ ਹਮਦਰਦੀ ਹੈ ਇੱਕ ਸਤਕਾਰ ਬਣਦਾ ਹੁੰਦਾ ਜਿਹੜਾ ਮੈਂਬਰ ਪਾਰਲੀਮੈਂਟ ਦਾ ਕਿ ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਉਹ ਵਿੱਚ ਉੱਥੇ ਪਹੁੰਚਿਆ ਹੋਵੇ ਤੇ ਉਹ ਨਾਲ ਦੀ ਪੱਥਰ ਤੇ ਖੜਾ ਹੋਵੇ ਤੇ ਜਦੋਂ ਪਰਦਾ ਖੁੱਲ੍ਹੇ ਤੇ ਉੱਥੇ ਸੋਧੀਆਂ ਦੇ ਨਾਲ ਲਿਖਿਆ ਸੋਧੀਆਂ ਦੀ ਕੀ ਦੇਣਾ ਜੀ ਪੰਜਾਬ ਨੂੰ ਕਦੋਂ ਪੰਜਾਬੀਆਂ ਨੇ ਉਹਨੂੰ ਹੱਕ ਦਿੱਤਾ ਇਸ ਗੱਲ ਦਾ ਕਿ ਉਹ ਆ ਕੇ ਸਾਡੇ ਇੱਥੇ ਇਦਾਂ ਦੇ ਕੰਮ ਕਰੇ ਇਸ ਕਰਕੇ ਇਹ ਸਾਰਾ ਜਿਹੜਾ ਕੰਮ ਹੋ ਰਿਹਾ ਇਹ ਅਨਕਨਸਟੀਟਿਊਸ਼ਨ ਹੋ ਰਿਹਾ। ਔਰ ਮੈਂ ਹੈਰਾਨ ਸੀ ਸਮਾਣੇ ਦੇ ਵਿੱਚ ਜਿੱਥੇ ਇੱਕ ਸਾਬਕਾ ਮੰਤਰੀ ਸਾਹਿਬ ਜਿਹੜੇ ਉਸ ਹਲਕੇ ਦੇ ਐਮਐਲਏ ਆ ਜੋੜਾ ਮਜਲਸ ਆ। ਉਹਨਾਂ ਨੇ ਉੱਥੇ ਨੀ ਪੱਥਰ ਰੱਖਿਆ ਹਾਲਤ ਦੇਖੋ ਕੀ ਆ ਅੱਜ ਵੱਡੀਆਂ ਸਟੋਰੀਆਂ ਅਖਬਾਰਾਂ ਦੇ ਵਿੱਚ ਛਪੀਆਂ ਨੇ। ਔਰ ਦੇਖ ਕੇ ਉੱਥੇ ਤਰਸ ਆਉਂਦਾ ਹੈ ਕਿ ਜਿਹੜਾ ਪੜਿਆ ਲਿਖਿਆ ਬਧੀਜੀਵੀ ਵਰਗ ਹੈ ਅਧਿਆਪਕ ਵਰਗ ਜਿਨ੍ਹਾਂ ਦਾ ਇਨਾ ਇਨਾ ਲੰਮਾ ਸਮਾਂ ਪੜ੍ਹਾਉਣ ਦਾ ਉਹਨੂੰ ਇੱਕ ਐਮਐਲਏ ਉਹਨਾਂ ਨੂੰ ਸਟੇਜ ਦੇ ਉੱਤੇ ਕਿਸ ਤਰ੍ਹਾਂ ਟਰੀਟ ਕਰ ਰਿਹਾ ਹੈ ਉਹਦਾ ਭਾਸ਼ਣ ਸੁਣੋ ਅੱਜ ਟੈਲੀਵਿਜ਼ਨ 'ਤੇ ਚੱਲ ਰਿਹਾ ਹੈ ਕਿਸ ਤਰ੍ਹਾਂ ਦੇ ਜਿਹੜੇ ਆ ਅਪਸ਼ਬਦ ਉਹਨਾਂ ਨੂੰ ਬੋਲੇ ਜਾ ਰਹੇ ਇਨਸਲਟ ਬੱਚਿਆਂ ਦੇ ਸਾਹਮਣੇ ਉਹਨਾਂ ਦੀ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਸੂਰ ਕੀ ਕੱਢਿਆ ਜਾ ਰਿਹਾ ਕਿ ਤੁਸੀਂ ਇਹਤੇ ਬੰਦੇ ਕਿਉਂ ਨਹੀਂ ਇਕੱਠੇ ਕੀਤੇ ਦੱਸੋ ਇਹ ਅਧਿਆਪਕਾਂ ਦਾ ਜ਼ਿੰਮੇਵਾਰੀ ਪੰਦੀ ਹੈ ਬੰਦੇ ਇਕੱਠੇ ਕਰਨਾ ਜੇ ਲੋਕੀ ਤੁਹਾਨੂੰ ਨਹੀਂ ਸੁਣਨਾ ਚਾਹੁੰਦੇ ਤਾਂ ਉਹ ਕਿੱਥੋਂ ਲਿਆ ਕੇ ਪਿੰਡ ਵਾਲਿਆਂ ਨੂੰ ਬੰਨ ਕੇ ਉੱਥੇ ਪਾਦਣ ਉਹਨਾਂ ਕੋਲ ਕੀ ਪੰਜਾਬੀ ਕੀ ਇਖਤਿਆਰ ਔਰ ਸ਼ਰਮ ਦੀ ਗੱਲ ਹੈ ਕਿ ਕੁਰਸੀਆਂ ਉਹਨਾਂ ਨੇ ਪੈਸਿਆਂ ਤੋਂ ਜੇਬ ਚੋਂ ਪੈਸੇ ਖਰਚ ਕੇ ਉੱਥੇ ਜਾਦੀਆਂ ਟੈਂਟ ਉਹਨਾਂ ਨੇ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉੱਥੇ ਲਵਾਇਆ ਪਕੌੜੇ ਤੁਹਾਨੂੰ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉਹਨਾਂ ਨੇ ਉੱਥੇ ਖਵਾਏ ਤੇ ਜੇ ਸਟਾਫ ਦੀ ਤੁਸੀਂ ਗੱਲ ਸੁਣੋ ਤੋ ਪ੍ਰਿੰਸੀਪਲ ਅਧਿਕਾਰੀ ਕਿ ਮੈਂ ਕੀ ਕਰਾਂ ਕਿ ਉੱਥੇ 70-80% ਪੋਸਟਾਂ ਉਹਨਾਂ ਨੇ ਗਿਣਤੀ ਕੀਤੀ ਇਸ ਸਕੂਲ ਦੀਆਂ ਖਾਲੀ ਐ ਤੇ ਦੱਸੋ ਵੀ ਉਹ ਜਿਹੜੇ ਨੀ ਪੱਥਰ ਸਸੋਦੀਆ ਦੇ ਆ ਉਹਦਾਂ ਨੇ ਸਿੱਖਿਆ ਕ੍ਰਾਂਤੀ ਕਿੱਥੋਂ ਆਜੀ ਜਿਹੜਾ ਕੰਮ ਕਰਨ ਵਾਲਾ ਸੀ ਸਕੂਲ ਦੇ ਵਿੱਚ ਅਧਿਆਪਕ ਨਹੀਂ ਉਹ ਕਹਿੰਦੇ ਕਿ ਬਾਹਰ ਦੇਖ ਦਿੱਤਾ ਸਕੂਲ ਆਫ ਐਮੀਨੈਂਸ ਤੇ ਦੂਜੇ ਸਕੂਲ ਦੇ ਬੱਚੇ ਵੀ ਵਿੱਚ ਪਾ ਕੇ ਤੇ ਉੱਥੇ ਉਹਨਾਂ ਨੂੰ ਪੜ੍ਹਾਉਣਾ ਪੈਂਦਾ ਕਿਉਂਕਿ ਉੱਥੇ ਅਧਿਆਪਕ ਨਹੀਂ ਤੇ ਜੋੜੇ ਮੱਦਰ ਤੋਂ ਤੁਹਾਨੂੰ ਤੇ ਉੱਥੇ ਮਾਫੀ ਮੰਗਣੀ ਚਾਹੀਦੀ ਸੀ ਦੋਨੇ ਹੱਥ ਜੋੜ ਕੇ ਔਰ ਆਪਣੀ ਜੇਬ ਚੋਂ ਪੈਸੇ ਕੱਢ ਕੇ ਦੇਣੇ ਚਾਹੀਦੇ ਤੁਹਾਡੇ ਕੋਲ ਤੇ ਹੈ ਵੀ ਵਧੂਆ ਤੁਸੀਂ ਉਹਨਾਂ ਤੋਂ ਮਾਫੀ ਮੰਗਦੇ ਵੀ ਤੁਸੀਂ ਕਿਉਂ ਪੈਸੇ ਖਰਚਦੇ ਹੁਣ ਇਹ ਹਾਲ ਹੈ ਸਿੱਖਿਆ ਕ੍ਰਾਂਤੀ ਦਾ ਕਿ ਅਧਿਆਪਕਾਂ ਦੀਆਂ ਜੇਬਾਂ ਕੱਟ ਕੇ ਤੇ ਉਹਨਾਂ ਕੋਲੋਂ ਤੁਸੀਂ ਜਿਹੜੇ ਹੈਗੇ ਆ ਉੱਥੇ ਟੈਂਟ ਲਵਾ ਰਹੇ ਹੋ ਪਕੌੜੇ ਖੜਾ ਰਹੇ ਹੋ ਉੱਥੇ ਪੱਥਰ ਗਵਾ ਰਹੇ ਹੋ ਤੇ ਤੁਸੀਂ ਉੱਥੇ ਜਾ ਕੇ ਤੇ ਹਾਰ ਪਾ ਕੇ ਤੇ ਆਪਣੀਆਂ ਨਾਲ ਫੋਟੋ ਖਿਚਾ ਰਹੇ ਹੋ ਤੇ ਬਾਅਦ ਚ ਅਧਿਕਾਰਾਂ ਦੀ ਜਿੰਮੇਰੀ ਲਾ ਰਹੇ ਹੋ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਖੋਲੋ ਤੁਸੀਂ ਆਪਣੇ ਜਿਹੜੇ ਹੈਗੇ ਆ ਟਵਿੱਟਰ ਅਕਾਊਂਟ ਖੋਲੋ ਤੁਸੀਂ ਫੇਸਬੁੱਕ ਅਕਾਊਂਟ ਖੋਲੋ ਉਹਨਾਂ ਦਾ ਕੰਮ ਪੜਾਉਣਾ ਹੈ ਕਿ ਤੁਸੀਂ ਉਹਨਾਂ ਨੂੰ ਇਸ ਕੰਮ ਦੇ ਉੱਤੇ ਇਲੈਕਸ਼ਨ ਲੜਾਉਣੀਆਂ ਨੂੰ ਤੋ ਇਹ ਜਿਹੜਾ ਕੰਮ ਹੈ ਅੱਜ ਵਰਕਿੰਗ ਕਮੇਟੀ ਦੇ ਵਿੱਚ ਵਿਸਥਾਰ ਦੇ ਵਿੱਚ ਜਿਹੜਾ ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਇੱਕ ਤਾਂ ਗੈਰ ਸੰਵਿਧਾਨਿਕ ਲੋਕ ਜਿਹੜੇ ਆ ਉਹ ਜਾ ਕੇ ਸਕੂਲਾਂ ਦੇ ਵਿੱਚ ਨੁਕਸਾਨ ਕਰ ਰਹੇ ਆ ਇੱਕ ਜਿੰਨਾ ਲੋਕਾਂ ਦੇ ਇਹੋ ਜਿਹੇ ਕੇਸ ਹੋਣ ਵੈਸੇ ਸਕੂਲਾਂ ਨੂੰ ਬੱਚਿਆਂ ਨੂੰ ਬਹੁਤ ਦਰਸ਼ਨ ਨਹੀਂ ਕਰਾਉਣੇ ਚਾਹੀਦੇ ਅਧਿਆਪਕਾਂ ਦੇ ਉੱਤੇ ਵੀ ਮਾੜਾ ਅਸਰ ਪੈਂਦਾ ਕਿ ਕੀ ਦੱਸਣਗੇ ਜੀ ਇਹ ਕਿਹੜੇ ਸਾਹਿਬ ਨੇ ਵੀ ਜਿਹੜੇ 1.5 ਸਾਲ ਬਾਅਦ ਜਮਨਤ ਤੇ ਆਏ ਸੀ ਇਹ ਸਾਲ ਬਾਅਦ ਜਮਨਤ ਤੇ ਆਏ ਸੀ ਇਹ ਕੋ ਦੇਸ਼ ਭਗਤੀ ਸੀ ਕਰਾਪਸ਼ਨ ਦੇ ਕੇਸਾਂ 'ਚ ਸਾਰੇ ਅੰਦਰ ਗਏ ਸੀ ਇਸ ਕਰਕੇ ਅੱਜ ਇਹ ਸਾਰੀਆਂ ਤੀਜਾ ਜੜੀਆਂ ਹੈਗੀਆਂ ਨੇ ਇਹ ਵਿਸਥਾਰ ਦੇ ਵਿੱਚ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਇਆ ਹੁਣ ਦੋ ਵੱਡੇ ਫੈਸਲੇ ਆ ਇੱਕ ਤਾਂ 12 ਅਪ੍ਰੈਲ ਨੂੰ ਜਿਹੜਾ 11 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਾਡਾ ਜਨਰਲ اجلاس ਹੋਏਗਾ ਜਿੱਦੇ ਵਿੱਚ ਨਵੇਂ ਪ੍ਰਧਾਨ ਵਰਕਿੰਗ ਕਮੇਟੀ ਤੇ ਅਹੁਦੇਦਾਰਾਂ ਦੀ ਚੋਣ ਹੋਏਗੀ ਤੇ 13 ਤਰੀਕ ਨੂੰ ਤਲਵੰਡੀ ਸਾਬੋ ਦੇ ਵਿੱਚ ਜਿਹੜੇ ਵਿਸਾਖੀ ਦਾ ਵੱਡਾ ਸਮਾਗਮ ਵੀ ਹੁੰਦਾ ਪਰ ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਹਰ ਸਾਲ ਆਪਣੀ ਇਤਿਹਾਸਿਕ ਸੰਗਠਨਾ ਕਾਨਫਰੰਸ ਕੀਤੀ ਜਾਂਦੀ ਹੈ ਫਿਰ 13 ਤਰੀਕ ਨੂੰ ਜਿਹੜਾ ਹੈਗਾ ਪੰਜਾਬ ਦੇ ਭੜੇ ਵਾਸਤੇ ਪੰਜਾਬੀਆਂ ਦੇ ਭੜੇ ਵਾਸਤੇ ਜਿਹੜਾ ਅਸਾਰੂ ਪ੍ਰੋਗਰਾਮ ਹੈ ਉਹਦਾ ਜਿਹੜਾ ਨਗਾਰਾ ਉਹ ਫਿਰ ਤਰਵੰਡੀ ਸਾਬੋ ਜਿਹੜਾ ਇਤਿਹਾਸਿਕ ਸਥਾਨ ਹੈ ਉੱਥੇ ਵਿਸਾਖੀ ਦੇ ਮੌਕੇ ਦੇ ਉੱਤੇ ਜਿਹੜਾ ਉਹ ਸਾਡੇ ਨਵੇਂ ਬਣੇ ਜਿਹੜੇ ਪ੍ਰਧਾਨ ਹੋਣਗੇ ਉਹ ਉੱਥੇ ਬਿਗਲ ਵਜਾਉਣਗੇ ਇਹ ਅੱਜ ਦੀ ਜਿਹੜੀ ਮੀਟਿੰਗ ਹੈ ਉਹਦਾ ਵਿਸਾਰਦੇ ਵਿੱਚ ਸਾਰਾ ਨਜ਼ਰ ਆ। ਓਕੇ ਜੀ ਮੇਰੇ ਤੋਂ ਸਰ ਜੀ ਸਟੇਅਰ ਮੀਟਿੰਗ ਕਰ ਰਹੇ تھے ਉਸ ਟਾਈਮ ਐਡੀਜੀਪੀ ਪੰਜਾਬ ਅਰਤੀ ਸੁਖਲਨ ਇੱਕ ਟੈਸ ਕਾਨਫਰੰਸ ਕਰਕੇ ਜਾਣਕਾਰੀ ਦੇਖੀ ਜੋ ਵੀ ਹਮਲਾ ਹੋਇਆ ਗ੍ਰੇਨੇਡ ਦਾ ਹੈ ਖੰਦਸ ਕੋ ਸੋਲਵ ਕਰ ਲਿਆ ਹੈ 12 ਘੰਟੇ ਦੇ ਵਿੱਚ ਸਾਰਾ ਸੋਲਵ ਹੋ ਗਿਆ ਹੈ ਇਸ ਤਰ੍ਹਾਂ ਦੇ ਸਬੰਧ ਦੇਖਿਏ ਬਾਤ ਇਹ ਹੈ ਕਿ ਚਾਹੇ ਨਸ਼ੇ ਕੇ ਕੇਸ ਹੈ ਚਾਹੇ ਇਹ ਗ੍ਰੇਨੇਡ ਫੇਕਨੇ ਕੇ ਕੇਸ ਹੈ ये जो आगे जिसको थोड़े से पैसे दे के काम करवाया जाता है ना रिक्शे में भेज के उसको पकड़ने से अकेला काम नहीं बनेगा जब तक डीप रूटेड कॉन्स्प्रेसी सामने नहीं आती बात तो कॉन्स्परे की है आप लिंक करो कि जिन जगहों के ऊपर अटैक हो रहा है वो कौन कौन सी जगह पुलिस स्टेशन है नहर है जो पुराना भी एक पंजाब का इतिहास है उसे जोड़कर देखो मंदिर है बीजेपी का लीडर है ये सारी चीजें देखकर देखो कि पंजाब को किस दिशा में ले जाने की कोशिश की जा रही वो कॉन्सप्रेसी जिस दिन एक्सपोज करके वो बताएंगे उस दिन लोगों की संतुष्टि होगी अदरवाइज तो आप जो है कोई दो ग्राम वाला पकड़ लेते हैं तो कहते हैं कि नशा खत्म हो गया तो एक रिक्शे पे जो थोड़े से पैसे लेके पता नहीं उसका कितना रोल होगा अच्छी बात है जो पकड़ा जाए लीड ऐसे ही आगे आगे चलती है लेकिन जनरली होता है कि कॉनस्पिरेसी बहुत बड़ी है इंटेलिजेंस जो है फील्डर सामने आ रहा है वो चीजें जो है सारी कॉनस्पिरेसी एक्सपोज करें तब जाके लोगों की संतुष्टि को तस्वीर करके कह दे रहे हैं कि जड़ी हम कार्रवाई कर रहे हैं इस स्क्राप पे इनेस्टरी ओदा नतीजा बकलआड़ के बीच में हमले हो रहे हैं पर दूसरे पासे पुलिस कह रही है कि आई एस ए दा वो ना अमन अमन अरोड़ा नु तो दिल्ली वाले ने कहा होने ना कि तू फटाफट ट्वीट कर दे बेचारे ने कर देता ਉਹਨਾਂ ਦਾ ਤੇ ਨਹੀਂ ਕੰਮ ਮੰਤਰੀਆਂ ਦਾ ਅਜਾ ਸਰ ਉਹ ਬਣ ਕੇ ਆਇਆ ਹੁਣ ਦਿੱਲੀੋਂ ਬਣ ਕੇ ਆਇਆ ਹੁਣ ਉਹਨਾਂ ਤੇ ਜਿਹੜਾ ਹੈਗਾ ਉਹ ਉਹਦੇ ਪਤਾ ਨਹੀਂ ਟਵਿੱਟਰ ਹੈਂਡਲ ਵੀ ਹੋਸਰ ਉਹਨਾਂ ਕੋਲ ਹੀ ਹੋਵੇ ਪਾਰ ਵੀ ਉਹਨੇ ਦਿੱਤਾ ਇੱਕ ਨਾਮ ਜਿਹਦਾ ਹੋ ਸਕਦਾ ਪ੍ਰਸਤਾਵ ਇਸ ਸੌਂ ਦੇ ਵਿੱਚ ਦੇਖੋ ਜੀ ਗੱਲ ਇਹ ਹੈ ਕਿ ਇਹ ਲੋਕਤੰਤਰੀ ਸਿਸਟਮ ਹੈ ਪੂਰੇ ਅੰਦਰ ਭਖ ਤਰੀਕੇ ਟ੍ਰਾਂਸਪੇਰੈਂਟ ਤਰੀਕੇ ਇਲੈਕਸ਼ਨ ਹੋਏਗੀ ਜਿਹੜਾ ਹਾਊਸ ਨੂੰ ਪ੍ਰਵਾਨ ਹੋਏਗਾ ਉਹ ਪ੍ਰਧਾਨ ਜੱਡਾ ਕਵਸਕਾ ਹੋਂਦਾ ਏਜੰਡਾ ਇਸ ਜਲਾਸ ਦਾ ਨਹੀਂ ਸਾਰਾ ਕੁਝ ਹੋ ਗਿਆ ਅਸੀਂ ਤਾਂ ਆਪਣਾ ਕਰ ਦਿੱਤਾ ਪਰ ਦੱਸਾਂਗੇ ਤੇ ਤੁਹਾਨੂੰ ਦੱਸਾਂਗੇ ਤਾਂ ਅਜ ਰਾਤ ਚ ਹੋਣੀ ਸਰ ਸਰਪਤੀ ਨਾਲ ਵੀ ਚੋੜਾਂਗੇ ਹਾਂ ਸਰਪਤੀ ਨਾਲ ਚੋੜ ਨਹੀਂ ਜਨਰਲਲੀ ਕਿਉਂਕਿ ਆਮ ਤੌਰ ਤੇ ਰਿਵਾਇਤ ਸਾਡੀ ਇਹੀ ਹੈ ਕਿ ਜਿਹੜੀ ਹੈਗੀ ਪਰ ਇਹ ਹਾਊਸ ਦੇ ਵਿੱਚ ਨਿਰਪੱਖ ਤਰੀਕੇ ਨਾਲ ਜਿਹੜੀ ਹੈਗੀ ਹੈ ਜਿਮਨ ਸਾਹਿਬ ਇੱਕ بار بار ਆ ਰਿਹਾ ਕਿ ਸੁਪਰੀ ਬਾਦ ਦੀ ਪ੍ਰਧਾਨ ਬਣ ਸਕਦੇ ਨੇ ਬਹੁਤ ਸਾਰੇ ਲੀਡਰ ਅਦੇਹਾ ਚਾਹੁੰਦੇ ਨੇ ਕਿ ਦੁਆਰਾ ਸਰਬਸੰਮਤੀ ਦੇ ਨਾਮ ਨੂੰ ਪ੍ਰਧਾਨ ਸਾਪੜਿਆ ਜਾ ਸਕਦਾ ਹੈ ਦੇਖੋ ਜਿੰਨੂ ਜਿਹੜੇ ਡੈਲੀਗੇਟ ਚੋਣਗੇ ਉਹ ਪ੍ਰਧਾਨ ਹੋਏਗਾ ਮੇਰੀ ਤਾਂ ਜਾਣਕਾਰੀ ਇੰਨੀ ਕੁ ਹੈ ਤੇ ਬਾਕੀ ਤੁਹਾਨੂੰ ਵੀ ਸੱਦਾ ਪੱਤਰ ਆ ਵੀ ਤੁਸੀਂ ਵੀ ਉਹ ਤੇ ਜਿਹੜੇ 12:00 ਤੋਂ 11:00 ਵਜੇ ਆਓ ਕਮੇਟੀ ਵੀ ਆਪਣੀ ਭਾਗੀ ਕਰ ਰਹੀ ਹੈ ਤੁਹਾਡੇ ਨਾਲ ਉਹ ਨਾਰਾਜ਼ ਤੁਹਾਡਾ ਸੀ ਜਿਹੜਾ ਉਹ ਵੀ ਇਕੱਠੇ ਹੋ ਕੇ ਭਾਗੀ ਕਰ ਰਿਹਾ ਹੂੰ ਉਹ ਕਲੈਸ਼ ਦਾ ਸਾਡੇ ਦਾ ਕੋਈ ਆਪਣਾ ਦਾਵਾ ਕਰਦੇ ਨੇ ਸਾਡੇ ਚਾਲੀ ਦਾ ਨਾਸਤੇ ਸਾਡਾ ਸਾਡਾ ਤੇ ਜੋ ਆਪਣੀ ਸੰਵਿਧਾਨਿਕ ਇੱਕ ਰਿਕੁਆਇਰਮੈਂਟ ਹੁੰਦੀ ਹੈ ਰਜਿਸਟਰਡ ਪਾਰਟੀ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਕੋ ਰਜਿਸਟਰਡ ਹੈ ਕਿ 5 ਸਾਲ ਬਾਅਦ ਉਹਨੀਆਂ ਜਿਹੜੀਆਂ ਆਰਗੇਨਾਈਜੇਸ਼ਨ ਇਲੈਕਸ਼ਨਸ ਹੁੰਦੀਆਂ ਨੇ ਔਰ ਵਰਕਿੰਗ ਕਮੇਟੀ ਫੈਸਲਾ ਕਰਦੀ ਹੈ ਔਰ ਪਾਰਟੀ ਦਾ ਆਫਿਸ ਜਿਹੜਾ ਉਹ ਸਾਰਾ ਜਿਹੜਾ ਕਰਦਾ ਅੱਜ ਵੀ ਦੇਖੋ ਇਹ ਚੀਜ਼ਾ ਉਹਦਾ ਵੀ ਲਿਸਟਾ ਭੇਜੇ ਜਾ ਸਕਦੀ ਸੀ ਪਰ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ ਉਨੇ ਸਾਰੀਆਂ ਚੀਜ਼ਾਂ ਚੈੱਕ ਕਰਕੇ ਉਹਨੂੰ ਪ੍ਰਵਾਨਗੀ ਦਿੱਤੀ ਹੈ ਵੀ ਠੀਕ ਹੈ ਸਾਰਾ ਕੁਝ ਜੋ ਤਨਿਓ ਅਬਜ਼ਰਵਰ ਸੇ ਪਾਂਡਗਰ ਰਿਪੋਰਟ ਆਈ ਹੈ ਅਸੀਂ ਕਿਸੇ ਸੰਵਿਧਾਨ ਦੇ ਥੱਲੇ ਕੰਮ ਕਰਦੇ ਹਾਂ ਉਹਨਾਂ ਦਾ ਜੇ ਕੋਈ ਸੰਵਿਧਾਨ ਹੈਗਾ ਤੇ ਮੈਨੂੰ ਦੱਸ ਦਿਓ ਜੇ ਤੁਸੀਂ ਕਿਸੇ ਨੇ ਦੇਖਿਆ ਕਿ ਉਹਨਾਂ ਦਾ ਦਾਵਾ ਇਹ ਹੈ ਕਿ ਜਿਹੜੇ 2 ਦਸੰਬਰ ਨੂੰ ਜੋ ਹੁਕਮ ਹੋਇਆ ਸੀ ਕਾਮਰ ਸਾਥ ਉਹ ਇਹ ਹੁਕਮ ਹੋਇਆ ਕਿ ਨਵੀਂ ਭਰਤੀ ਹੋਵੇ ਜਿਹੜੀ ਐਲੀ ਲੀਡਰਸ਼ਿਪ ਹੈ ਉਹ ਕੰਮ ਕਰਦੇ ਉਹਨਾਂ ਦਾ ਦਾਵਾ ਹੈ ਕਿ ਜਿਹੜੀ ਅਸੀਂ ਭਰਤੀ ਕਰ ਰਹੇ ਹਾਂ ਉਸ ਸ੍ਰੀ ਕਾਂਤਾਖਰ ਸਾਹਿਬ ਦੇ ਹੁਕਮਾਂ ਤੇ ਹੈ ਜਿਹੜੀ ਇਧਰੋਂ ਭਰਤੀ ਹੋ ਰਹੀ ਹੈ ਉਸ ਨੂੰ ਬੋਗਸ ਕਰਾ ਦੇ ਹੁਕਮ ਹੈ ਕਿ ਇਹ ਨਹੀਂ ਦੇਖੋ ਪਹਿਲੀ ਗੱਲ ਜੇ ਤਾਂ ਉਹਨਾਂ ਦੇ ਕਰਨ ਦੀ ਗਲਤੀ ਨਹੀਂ ਜੇ ਤਾਂ ਤੁਹਾਡੇ ਕੋਲ ਹੁਕਮ ਚ ਕਾਪੀ ਹੈਗੀ ਆ ਤੁਸੀਂ ਪੜ੍ਹ ਦਿਓ ਜੇ ਕਿਤੇ ਕੋਈ ਇਦਾਂ ਦਾ ਹੁਕਮ ਹੈਗਾ ਤੁਸੀਂ ਪੜ੍ਹ ਦਿਓ ਪੰਜ ਮੈਂਬਰੀ ਨੂੰ ਤਾਂ ਕਦੇ ਕੋਈ ਆਦੇਸ਼ ਹੋਇਆ ਨਹੀਂ ਪੰਜ ਮੈਂਬਰੀ ਦਾ ਬਣਾਈ ਹੀ ਨਹੀਂ ਕਦੇ ਕਿੱਥੇ ਕਾਲ ਤੱਕ ਤੇ ਜਥੇਦਾਰ ਕਰਕੇ ਉਹਨਾਂ ਨੇ ਜਿੰਨਾ ਕੋਈ ਗਮਰਾਹ ਕਰਨਾ ਸੀ ਨਾ ਇਹਨਾਂ ਦਾ ਵੈਸੇ ਇਹਨਾਂ ਕੋਈ ਕੰਮ ਸੀ ਆ ਸਾਡੀ ਚੋਣ ਤੱਕ ਹੀ ਸੀ ਬਾਕੀ ਤਾਂ ਹੁਣ ਉਹਨਾਂ ਦੇ ਜਿਹੜੇ ਚਲਾਉਣ ਵਾਲੇ ਆ ਉਹ ਤੈਅ ਕਰਨਗੇ ਵੀ ਅੱਗੋਂ ਉਹਨਾਂ ਨੂੰ ਕੀ ਰੋਲ ਮਿਲਦਾ ਇਹ ਇਹ ਤਾਂ ਉਹਨਾਂ ਦੀ ਇੰਨੀ ਕੁ ਡਿਊਟੀ ਸੀ ਉਹਨਾਂ ਨੇ ਆਪਣੀ ਡਿਊਟੀ ਪੂਰੀ ਤਨਦਾਈ ਨਾਲ ਨਿਭਾਈ ਹੈ ਕੋਈ ਕਸਰ ਨਹੀਂ ਛੱਡੀ ਜੀ ਮਸਾ ਜੋ ਆਪਕਾ ਪ੍ਰਧਾਨ ਬਣ ਜਾਏਗਾ ਆਪਕਾ ਜੋ ਨਵਾਂ ਪ੍ਰਧਾਨ ਬਣ ਜਾਏਗਾ ਤਾਂ ਕੀ ਜੋ ਆਪਸੇ ਚਲੇ ਗਏ ਹੈ ਬਾਕੀ ਹੋ ਗਏ ਜਾਂ ਚਲੇ ਗਏ ਜੋ ਦੂਸਰਾ ਘਟਾ ਬਣ ਗਿ पहले तो हम अपना प्रोग्राम लेके हमें पंजाब की चिंता है ठीक है ना वो काफला अपना चलना शुरू होगा वो विसाखी को वहां से चल पड़ेगा तरवली साहबों से आगे आगे हम डिटेल्ड प्रोग्राम समय पे पर देंगे हमारा काम है अब लोगों को पंजाब को कैसे बचाना है इन फोर्सेस से जिनका मैं जिक्र अभी करके हटाऊ तो हमारा बड़ा जो एम है ना वो है ਬਾਕੀ ਕਾਫਲਾ ਚਲਦਾ ਹੈ ਜਿਸki ਮਰਜ਼ੀ ਆ ਕਾਫਲੇ ਮੇ ਬਾਅਦ ਮੇ ਆ ਕੇ ਸ਼ਾਮਲ ਹੋਤੇ ਰਹਤੇ ਨੇ ਲੋਕ ਇਹ ਕੋਈ ਨਹੀਂ ਹੈ ਕਿ ਕਾਫਲੇ ਵੱਧਤੇ ਰਹਤੇ ਹੈ ਇਸੇ ਲਈ ਕਾਫਲੇ ਵੱਧਤੇ ਇੱਕ ਲੈਟਰ ਸ਼੍ਰੋਮ ਨੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਹੈ ਤੁਹਾਡੇ ਨੇ ਕਿ ਮੇਰਾ ਇਹ ਜੰਗਲਿਕ ਜਲਾਸ ਹੋਣਾ ਹੈ ਉਹਦੇ ਵਾਸਤੇ ਧਾਰਮਿਕ ਸੰਸਥਾਵਾਂ ਦੀ ਕੋਈ ਜਗ੍ਹਾ ਸ਼੍ਰੋਮੀ ਕੀਤੀ ਨਾ ਕਿ ਖਾਸ ਤੌਰ ਤੇ ਜ਼ਿਕਰ ਹੋਇਆ ਕਿ ਇਹ ਜਾਸੇ ਸਮੁੰਦਰੀ ਹਾਲ ਉਸ ਦੇ ਵਿੱਚ ਨਾ ਕਰਨ ਦੀ ਇਜਾਜ਼ਤ ਕਿਵੇਂ ਦੇਖੋ ਗੱਲ ਇਹ ਹੈ ਕਿ ਇਹ ਚੀਜ਼ਾਂ ਸਾਰੇ ਦੀਆਂ ਸਾਂਝੀਆਂ ਨੇ ਇਹ ਪ੍ਰਬੰਧਕੀ ਬਲਾਕ ਹੈ ਜਿਹੜਾ ਤੇਜਾ ਸਿੰਘ ਸਮੁਦਰੀ ਹਾਲ ਹੈ ਨਾ ਇੱਕ ਪਰੰਪਰਾਵਾ ਹੁੰਦੀਆਂ ਨੇ ਪਾਰਟੀ ਦੀਆਂ 105 ਸਾਲ ਪੁਰਾਣੀ ਪਾਰਟੀ ਹੈ ਜਦੋਂ ਦੀ ਬਣੀ ਹੈ ਲੰਬੇ ਸਮੇਂ ਤੋਂ ਇਜਲਾਸ ਜਿਹੜੇ ਹੱਗੇ ਆ ਉਸ ਤੋਂ ਬਾਅਦ ਜਦੋਂ ਦਾ ਇਹ ਹਾਊਸ ਬਣਿਆ ਐਟਪੀਸੀ ਦਾ ਉੱਥੇ ਹੁੰਦੀ ਹੈ ਇਹ ਮੀਟਿੰਗਾਂ ਉੱਥੇ ਹੁੰਦੀਆਂ ਨੇ ਉਹਦੀ ਪਰਮਿਸ਼ਨ ਬਕਾਇਦਾ ਤੌਰ ਤੇ ਉੱਤੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਤੋਂ ਅਸੀਂ ਲੈਂਦੇ ਆ ਠੀਕ ਹੈ ਨਾ ਇਸ ਕਰਕੇ ਕੋਈ ਇਹ ਨਹੀਂ ਕਿ ਅਸੀਂ ਕੋਈ ਧੱਕੇ ਤੇ ਜਾ ਕੇ ਕਰਦੇ ਆ ਹੋਰ ਵੀ ਬਹੁਤ ਸਾਰੇ ਜਿਹੜੇ ਆ ਉੱਥੇ ਕਈ ਵਾਰੀ ਪੰਥਕ ਜਥੇਬੰਦੀਆਂ ਦੂਜੇ ਉੱਥੇ ਮੀਟਿੰਗਾਂ ਹੁੰਦੀਆਂ ਨੇ ਉਹ ਐਸਡੀਪੀਸੀ ਕੋਲ ਉਹ ਹੈ ਹੀ ਪ੍ਰਬੰਧਕੀ ਆਫਿਸ ਆ ਉਹਦਾ ਹਿੱਸਾ ਆਪਣਾ ਪਰ ਉਹਨਾਂ ਦਾ ਐਸਡੀਪੀਸੀ ਦਾ اجلاس ਵੀ ਉੱਥੇ ਹੁੰਦਾ ਇਸ ਕਰਕੇ ਕੋਈ ਉਹ ਸਾਡੀ ਕੋਈ ਨਿੱਜੀ ਸੰਪਤੀ ਨਹੀਂ ਆ ਲੇਕਿਨ ਐਸਡੀਪੀਸੀ ਤੋਂ ਪ੍ਰਬੰਧਕੀ ਲੈ ਕੇ ਕੋਈ ਵੀ ਕਰ ਸਕਦਾ ਬਾਕੀ ਬਾਕੀ ਗੁਰੂ ਘਰਾਂ ਦੇ ਵਿੱਚ ਬਾਕੀ ਪਾਰਟੀਆਂ ਨਹੀਂ ਕਰਦੀ ਕੋਈ ਰੁਕਦਾ ਥੋੜੀ ਜਦੋਂ ਜਗ੍ਹਾ ਖੁੱਲੀ ਚਾਹੀਦੀ ਹੁੰਦੀ ਹੈ ਅਕਸਰ ਨੂੰ ਸੰਗਤ ਨੇ ਆਉਣਾ ਹੁੰਦਾ ਤੇ ਉਹ ਕਿਤੇ ਵੀ ਹੁੰਦੀ ਹੈ ਤੇ ਸੰਸਥਾ ਕੋਲ ਪਰਮਿਸ਼ਨ ਲਾ ਕੇ ਕਿੰਨੀਆਂ ਸੰਸਥਾਵਾਂ ਨੇ ਕੱਲੀ ਐਸਜੀਪੀਸੀ ਨਹੀਂ ਹੋਰ ਵੀ ਧਾਰਮਿਕ ਸਮਾਜਿਕ ਸੰਸਥਾਵਾਂ ਨੇ ਉਹਨਾਂ ਦੇ ਜੜੀਆਂ ਚੀਜ਼ਾਂ ਬੜੀਆਂ ਇਸੇ ਕਰਕੇ ਬੜੀਆਂ ਕੱਲ ਵੀ ਧੂਰੀਚ ਪ੍ਰੋਗਰਾਮ ਗੁਰਦੁਆਰਾ ਸਾਹਿਬ ਚ ਸੀ ਆਹ ਕਹ ਰਹੇ ਸੀ ਕਿ ਵੀ ਪੰਜ ਮੈਂਬਰੀ ਕਮੇਟੀ ਤਾਂ ਕੋਈ ਬਣੀ ਨਹੀਂ ਹੈਗੀ ਹਾਲੇ ਤੁਸੀਂ ਉਹਨੂੰ ਰੱਦ ਕਰਦੇ ਹੋ ਕਮੇਟੀ ਨੂੰ ਜਾਂਦੀ ਭਰਤੀ ਨੂੰ ਜਾਂ ਤੁਹਾਨੂੰ ਕੋਈ ਸੱਦਾ ਵੀ ਪਿਛਲੇ ਦਿਨਾਂ ਦੇ ਵਿੱਚ ਉਸ ਕਮੇਟੀ ਦੇ ਵੱਲੋਂ ਭੇਜਿਆ ਗਿਆ ਜਾਂ ਨਹੀਂ ਨਹੀਂ ਇਹਨਾਂ ਦਾ ਜਵਾਬ ਵੀ ਪੂਰਾ ਹੀ ਹੈ ਇਹਦੇ ਤੇ ਅਕੇ ਕੁਐਸਚਨ ਬਣਦਾ ਹੀ ਨਹੀਂ ਰੱਦ ਦਾ ਤਾਂ ਤਾਂ ਬੰਦਾ ਹੈ ਨਾ ਵੀ ਕੋਈ ਬਣੀ ਹੋਵੇ ਤਾਂ ਉਹਨਾਂ ਦਾ ਜਵਾਬ ਕੰਪਲੀਟ ਆ ਤੁਸੀਂ ਉਸ ਭਾਵਨਾ ਨਾਲ ਕਿਉਂ ਦਿੰਦੇ ਹੋ ਤੁਹਾਨੂੰ ਪੁੱਛਿਆ ਗਿਆ ਸੀ ਕਿ ਵੀ ਤੁਸੀਂ ਪੰਜ ਮੈਂਬਰ ਹੈਗੇ ਉਹ ਕਹਿੰਦੇ ਕਿ ਪੰਜ ਮੈਂਬਰ ਤਾਂ ਜੀ ਸਟੈਂਡ ਕਰਦੇ ਬਹੁਤ ਮਤ ਦੇ ਵਿੱਚ ਹੈਗੇ ਨਹੀਂ ਪੰਜ ਮੈਂਬਰ ਦੀ ਭਰਤੀ ਕਮੇਟੀ ਕਿੱਥੇ ਬਣੀ ਸੀ ਤੁਸੀਂ ਰਿਕਾਰਡ ਕੱਢੋ ਨਾ ਕਿਤੇ ਤੁਹਾਡੇ ਕੋਲ ਹੈਗਾ ਭਰਤੀ ਬਣੀ ਸੀ ਤੁਹਾਡੀ ਕੋਲ ਹਾਂਜੀ ਨਹੀਂ 7 ਮੈਂਬਰੀ ਭਰਤੀ ਕਮੇਟੀ ਵੀ ਨਹੀਂ ਬਣੀ ਦੱਸੋ ਉਹਨਾਂ ਨੇ ਨਿਦਰਾਣ ਕਮੇਟੀ ਸੀ ਠੀਕ ਹੈ ਨਾ ਭਰਤੀ ਵੀ ਨਹੀਂ ਸੀ ਤੁਸੀਂ ਆਪ ਤਾਂ ਧਿਆਨ ਨਾ ਪੜੋ ਨਾ ਉਹਨਾਂ ਦਾ ਝੂਠ ਬੋਲਣਾ ਪਰ ਤੁਸੀਂ ਤਾਂ ਲੋਕਾਂ ਸਾਹਮਣੇ ਸੱਚ ਲਾਉਣਾ ਨਾ ਤੁਸੀਂ ਪੜੋ